ਵਾਸਤੇ ਨਾ ਅਸੀਂ ਜਿਵੇਂ ਹੋਇਆਨ ਦੇ ਵਿੱਚ ਸਕੂਟਰ ਲਿਆ ਸੀ, ਇੱਥੇ ਵੀ ਸਕੂਟਰ ਰੈਂਟ ਕਰਿਆ। ਇਹ ਯਾਮਾ ਦਾ ਸਕੂਟਰ ਹੈ 150 ਸੀਸੀ ਦਾ। ਅਤੇ ਇਹਦੇ 'ਚ ਜਿਹੜੀ ਕਮਾਲ ਦੀ ਚੀਜ਼ ਹੈ ਉਹ ਇਹ ਹੈ ਕਿ ਇਹਦੇ 'ਚ ਚਾਬੀ ਨਾਲ ਲੌਕ ਨਹੀਂ ਲੱਗਦਾ। ਇਹ ਹੈ ਸਿੰਪਲ, ਔਰ ਇਹਨੂੰ ਕੋਈ ਵੀ ਘੁਮਾ ਕੇ ਇੱਥੋਂ ਹੀ ਤੁਸੀਂ ਇਹਨੂੰ ਔਨ ਕਰ ਸਕਦੇ ਹੋ, ਇੱਥੋਂ ਹੀ ਆਫ ਹੋ ਜਾਂਦਾ ਇਹ। ਇਹ ਇੱਥੋਂ ਔਨ ਹੋ ਗਿਆ, ਇੱਥੋਂ ਹੀ ਤੁਹਾਡਾ ਇਹ ਇਗਨੀਸ਼ਨ ਔਨ ਹੋ ਗਈ, ਇੱਥੋਂ ਓਪਨ ਹੋ ਗਈ ਸੀਟ ਸੂਟ ਜੀ, ਅਤੇ ਇੱਥੇ ਬੰਦ ਹੋ ਗਿਆ। ਤਾਂ ਮੈਂ ਉਹਨੂੰ ਪੁੱਛਿਆ ਬਾਈ ਨੂੰ, ਮੈਂ ਕਿਹਾ ਵੀ ਇਹਨੂੰ ਜੇ ਕੋਈ ਚੱਕ ਕੇ ਲੈ ਗਿਆ, ਕਹਿੰਦਾ ਜੀ ਉਹ ਕੀ ਹੁੰਦਾ। ਤੋ ਇਹ ਵੀ ਕਮਾਲ ਦੀ ਗੱਲਬਾਤ ਹੈ ਇੱਥੇ ਦੀ, ਵੀਅਤਨਾਮ ਦੀ, ਕਿ ਪੁਲਿਸ ਵਾਲੇ ਤਾਂ ਹੈ ਹੀ ਨਹੀਂ ਇੱਥੇ ਅਤੇ ਤਾਲਾ ਵੀ ਹੈ ਨਹੀਂ। ਇਹ ਰਾਮ ਰਾਜ ਵਾਲੀ ਉਹ ਗੱਲ ਹੋ ਗਈ ਮੈਨੂੰ ਤਾਂ ਐਂ ਲੱਗਦਾ। ਅਤੇ ਕਮਾਲ ਹੈ ਵੈਸੇ, ਮਤਲਬ ਇੰਨਾ ਟਰੈਫਿਕ ਇੱਥੇ ਸਾਰਾ ਆਪਣੇ ਆਪ ਹੀ ਮੈਨੇਜਡ ਹੈ, ਕੋਈ ਇਹ ਨਹੀਂ ਵਿਚਾਲੇ ਤੁਰਿਆ ਆ ਰਿਹਾ, ਕੋਈ ਹੋਰਨ ਮਾਰ ਰਿਹਾ, ਸਭ ਪਾਰਕਿੰਗ ਵੀ ਲਾਈਨਾਂ 'ਚ ਚੱਲਦੇ ਵੀ ਸਾਰੇ ਢੰਗ ਨਾਲ ਨੇ। ਇੱਕ ਹੋਰ ਮਜ਼ੇ ਦੀ ਗੱਲ, ਇੱਥੇ ਹਸਪਤਾਲ ਅਤੇ ਦਵਾਈਆਂ ਦੀਆਂ ਦੁਕਾਨਾਂ ਨਾਂ ਦੇ ਬਰਾਬਰ ਹੀ ਨੇ। ਮੈਨੂੰ ਤਾਂ ਹਾਲੇ ਤੱਕ ਸਿਰਫ ਇੱਕ ਦਵਾਈਆਂ ਦੀ ਦੁਕਾਨ ਦਿਖੀ। ਅਤੇ ਆਹ ਰਸਤੇ ਦੇ ਵਿੱਚ ਮੂਰਤੀਆਂ ਬਣਾਉਂਦੇ ਨੇ। ਬਰਾੜ ਸਾਹਿਬ ਸਤਿ ਸ਼੍ਰੀ ਅਕਾਲ। ਅਤੇ ਆਹ ਬਹੁਤ ਕਮਾਲ ਦੀਆਂ ਮੂਰਤੀਆਂ ਇਹਨਾਂ ਨੇ ਬਣਾਈਆਂ ਹੈ, ਜਿਹੜੀ ਕਾਰੀਗਰੀ ਹੈ ਇਹ ਬਾ ਕਮਾਲ ਹੈ। ਆਹ ਹਾਥੀ ਉੱਥੀ ਬਣਾਏ ਹੋਏ ਨੇ ਔਰ ਬਹੁਤ ਵਿਸ਼ਾਲ ਕਾਏ, ਬਹੁਤ ਵੱਡੀਆਂ ਮੂਰਤੀਆਂ। ਜੇ ਮੈਂ ਤੁਹਾਨੂੰ ਇਹਦੇ ਨਾਲ ਖੜ੍ਹੇ ਹੋ ਕੇ ਦਿਖਾਉਂਦਾ, ਆਹ ਲੇਡੀ ਬੁੱਧਾ ਜਿਹੜੀ ਬਣਾਈ ਹੋਈ ਹੈ ਇਹਨਾਂ ਨੇ ਡਰੈਗਨ ਦੇ ਉੱਪਰ, ਅਤੇ ਇਹਦੇ ਸਾਹਮਣੇ ਜੇ ਮੈਂ ਇਹਦੇ ਬਰਾਬਰ ਖੜ੍ਹੇ ਹੋ ਕੇ ਦਿਖਾਵਾਂ ਤਾਂ ਇੰਨਾ ਫਰਕ ਹੈ ਇਹਦਾ ਔਰ ਮੇਰੀ ਹਾਈਟ ਦਾ। ਔਰ ਅੰਦਰ ਆਹ ਦੇਖੋ ਇੰਨੀ ਵੱਡੀ ਹੈ। ਔਰ ਇੱਥੇ ਆਹ ਬੁੱਧਾ, ਇਹਦਾ ਵੀ ਜੇ ਤੁਸੀਂ ਸਟੈਚੂ ਦੇਖੋ ਤਾਂ ਇੰਨਾ ਵੱਡਾ, ਔਰ ਇੱਕ ਨਹੀਂ ਹੈ ਇਹ, ਇੱਕ ਤੋਂ ਇੱਕ ਵਧੀਆ ਸ਼ਾਨਦਾਰ ਸਟੈਚੂ ਬਣਾਏ ਹੋਏ ਨੇ ਇੱਥੇ। ਇਹਦੇ 'ਤੇ ਆਹ ਲੱਗਦਾ ਮੈਨੂੰ ਇਸ ਤਰ੍ਹਾਂ ਜਿਵੇਂ ਸ਼ਿਵ ਜੀ ਦੀ ਹੈ, ਬਟ ਫੈਮਿਨਿਨ ਦੀ ਸ਼ਕਲ ਹੈ। ਆਹ ਬਹੁਤ ਸ਼ਾਨਦਾਰ ਕਾਰੀਗਰੀ ਬੇਮਿਸਾਲ। ਆਹ ਡਰੈਗਨ ਬਣਾਏ ਹੋਏ ਨੇ ਲੰਬੇ, ਇੱਕੋ ਹੀ ਪੱਥਰ ਦੇ ਵਿੱਚੋਂ ਘੜ ਕੇ ਸਾਰੇ ਬਣਾਏ ਹੋਏ ਨੇ। ਇਹਨੂੰ ਆ ਵੀ ਪੁੱਛਣਾ ਤਾਂ ਸਹੀ, ਉਹ ਵੱਡੀ ਦਾ ਕੀ ਰੇਟ ਹੁੰਦਾ, ਜਿਹੜੀਆਂ ਵੱਡੀਆਂ ਉਹ ਨੇ। We will, we will, we will. ਆ ਪੁੱਛੀ ਵੱਡੀ ਦਾ ਕੀ ਹੁੰਦਾ ਰੇਟ ਦਾ। ਅਤੇ ਆਹ ਸਾਰੇ ਹੋਟਲਾਂ ਵੱਡੇ ਵੱਡੇ ਹੋਟਲਾਂ ਵਾਸਤੇ ਹੀ ਮੇਰੇ ਖਿਆਲ ਬਣਦੇ ਹੋਣੇ ਆ ਕੋਈ। ਆਹ ਮੱਛੀਆਂ ਬਣੀਆਂ ਹੋਈਆਂ ਨੇ ਅਤੇ ਮਤਲਬ ਕਾਰੀਗਰੀ ਦੀ ਤਾਂ ਕਮਾਲ ਕੀਤੀ ਪਈ ਹੈ। ਆਹ ਘੋੜੇ ਪੂਰੇ ਡੀਟੇਲਡ, ਆਹ ਸਾਰੇ ਇਹਨਾਂ ਦੇ ਬੁੱਧਾ। ਓਕੇ, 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 ਮਨਾ ਕਰ ਰਹੇ ਨੇ ਜੀ। ਓਕੇ।